ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੈ, ਵਾਹਿਗੁਰੂ ਠੀਕ ਰੱਖੇ ਜੀ। ਅੱਜ ਆਪਾਂ ਬਣਾਈਏ ਪਾਲਕ ਤੇ ਆਲੂ, ਆਲੂ ਪਾਲਕ ਜਿਹਨੂੰ ਕਹਿੰਦੇ ਆ। ਆਪਾਂ ਨਾ ਦੋ ਆਲੂ ਇਹ ਲੈ ਲਏ ਆ, ਕੱਟ ਲਏ ਆ ਤੇ ਇਹਨਾਂ ਨੂੰ ਧੋ ਕੇ, ਛਿੱਲ ਕੇ ਆਪਾਂ ਇਹਨਾਂ ਨੂੰ ਕੱਟ ਲਿਆ, ਮੋਟੇ ਮੋਟੇ ਕੱਟਣੇ ਆ। ਤੇ ਇਹ ਆਪਾਂ ਇੱਧਰ ਲੈ ਲਿਆ ਜੇ ਪਿਆਜ਼, ਇੱਕ ਪਿਆਜ਼ ਕੱਟਿਆ ਤੇ ਦੋ ਹਰੀਆਂ ਮਿਰਚਾਂ ਤੇ ਇੱਕ ਅਦਰਕ ਦਾ ਟੁਕੜਾ ਲਿੱਤਾ ਜੇ ਛੋਟਾ ਜਿਹਾ। ਇਹ ਆਪਾਂ ਹੁਣ ਕੱਟ ਲਿਆ ਤੇ ਇੱਧਰ ਆਪਾਂ ਰੱਖ ਲਿਆ ਤੇਲ, ਇਹ ਸਰ੍ਹੋਂ ਦਾ ਤੇਲ ਰੱਖ ਲਿਆ। ਇਹਨੂੰ ਆਪਾਂ ਸਾੜ ਲਿਆ ਤੇਲ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਸਾਲੇ। ਤੇ ਇਹ ਪਹਿਲਾਂ ਪਾਵਾਂਗੇ ਆਪਾਂ ਜੀਰਾ, ਅੱਧੀ ਚਮਚ ਆਪਾਂ ਜੀਰਾ ਪਾਤੀ ਇਹਦੇ 'ਚ। ਤੇ ਬੰਦ ਹੋ ਗਿਆ ਸੀ। ਹੁਣ ਆਪਾਂ ਜੀਰਾ ਪਾ ਲਿਆ ਤੇ ਸੁੱਕੀ ਮਿਰਚ ਜਿਹੜੀ ਲਾਲ ਹੁੰਦੀ ਹੈ, ਇਹਦੇ 'ਚ ਆਪਾਂ ਦੋ ਮਿਰਚਾਂ ਟੋਟੇ ਕਰਕੇ, ਟੁਕੜੇ ਕਰਕੇ ਪਾ ਲਏ ਵਿੱਚ। ਹੁਣ ਆਪਾਂ ਇਹ 'ਚ ਪਾਣਾ ਜੀ ਪਿਆਜ਼। ਮਿਰਚ ਭੁੰਨ ਗਈ, ਜੀਰਾ ਵੀ ਹੋ ਗਿਆ। ਆਪਾਂ ਇਹ 'ਚ ਪਾਣਾ ਜੀ ਪਿਆਜ਼ ਜਿਹੜਾ ਆਪਾਂ ਕੱਟਿਆ ਸੀ। ਸਬਜ਼ੀ ਬਹੁਤ ਸਵਾਦ ਬਣਦੀ ਹੈ ਤੇ ਪਾਲਕ ਪਨੀਰ ਵੀ ਬਣਦੇ ਆ, ਪਰ ਇਹ ਆਲੂ ਤੇ ਪਾਲਕ ਬਹੁਤ ਸਵਾਦ ਬਣਦੀ ਹੈ। ਇਹਨੂੰ ਇਸ ਤਰ੍ਹਾਂ ਬਣਾ ਲਓ ਤੁਸੀਂ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ। ਮੇਰੇ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਵੇਖੋ। ਇਹ ਹੁਣ ਆਪਾਂ ਭੁੱਜ ਜਾਂਦਾ ਤੇ ਇਹਦੇ 'ਚ ਆਪਾਂ ਹੁਣ ਮਿਰਚਾਂ ਵਗੈਰਾ ਪਾਉਂਦੇ ਆ, ਲੂਣ, ਨਮਕ, ਮਿਰਚ, ਹਲਦੀ ਵਗੈਰਾ ਪਾਵਾਂਗੇ। ਦੇਖੋ, ਇਹ ਦੇਖੋ, ਇਸ ਤਰ੍ਹਾਂ ਆਪਾਂ ਕਰ ਲੈਣਾ ਹੈ। ਕਰਕੇ ਆਪਾਂ ਇਹਦੇ 'ਚ ਕੜ੍ਹੀ ਪੱਤਾ ਪਾਤਾ ਥੋੜ੍ਹਾ ਜਿਹਾ ਧੋ ਕੇ। ਤੇ ਕੜ੍ਹੀ ਪੱਤਾ ਪਾ ਲਿਆ ਤੇ ਹੁਣ ਆਪਾਂ ਪਾਉਂਦੇ ਹਾਂ ਇਹਦੇ 'ਚ ਨਮਕ, ਮਿਰਚ ਵਗੈਰਾ। ਤੇ ਉਹ ਖੋਲ੍ਹ ਦੀ ਮੈਂ ਥੋੜ੍ਹਾ ਗਰਮ ਮਸਾਲਾ। ਗਰਮ ਮਸਾਲਾ ਦੇਖੋ, ਇੱਕ ਚਮਚ ਆਪਾਂ ਇਹਦੇ 'ਚ ਨਮਕ ਦੀ ਪਾਤੀ ਤੇ ਦੋ ਮਿਰਚਾਂ ਆਪਾਂ ਹਰੀਆਂ ਪਾਈਆਂ ਸੀ, ਅੱਧੀ ਅਸੀਂ ਚਮਚ ਇਹਦੇ 'ਚ ਲਾਲ ਮਿਰਚ ਪਾਈ ਹੈ। ਹੋਰ ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਤੇ ਮਿਰਚ ਤੇ ਕਸ਼ਮੀਰੀ ਲਾਲ ਮਿਰਚ ਪਾਈ ਜੇ ਕਲਰ ਵਾਸਤੇ, ਥੋੜ੍ਹੀ ਜਿਹੀ, ਅੱਧੀ ਚਮਚ ਤੋਂ ਵੀ ਥੋੜ੍ਹੀ ਪਾਈ ਹੈ।
ਅੱਛਾ। ਤੇ ਆਪਾਂ ਇਹਦੇ ਚ ਪਾਉਂਦੇ ਆਂ ਹਲਦੀ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਲਈ ਇਹਦੇ ਚ। ਤੇ ਇਹਦੇ ਚ ਆਪਾਂ ਥੋੜ੍ਹੀ ਜਿਹੀ ਪਾਉਂਦੇ ਆਂ ਧਨੀਆ, ਕਾਲੀ ਮਿਰਚ ਹੈਗੀ ਅੱਧੀ ਚਮਚ, ਧਨੀਆ ਪਾਊਡਰ ਸੀ ਪਿਆ ਇੱਥੇ। ਚਲੋ। ਤੇ ਇਹ ਆਪਾਂ ਗਰਮ ਮਸਾਲਾ ਹੈਗਾ ਜੇ, ਥੋੜ੍ਹਾ ਜਿਹਾ ਆਪਾਂ ਇਹਦੇ ਚ ਗਰਮ ਮਸਾਲਾ ਪਾ ਲੈਂਦੇ ਆਂ। ਤੇ ਹੁਣ ਆਪਾਂ ਇਹਨੂੰ ਹਿਲਾ ਲੈਣਾ। ਹਿਲਾ ਕੇ ਆਪਾਂ ਜਿਹੜੇ ਆਲੂ ਕੱਟੇ ਸੀ, ਦੋ ਆਲੂ, ਕੱਚੇ ਆਲੂ ਨਾਲ ਧੋ ਕੇ ਕੱਟਿਆ ਸੀ ਆਪਾਂ, ਇਹਨਾਂ ਨੂੰ ਹੁਣ ਪਾ ਦੇਣਾ ਚਮਚ। ਹਾਂ। ਥੋੜ੍ਹਾ ਜਿਹਾ ਪਾਣੀ ਵੀ ਪਾ ਦੇਣਾ, ਪਾਣੀ ਪਾ ਲਿਆ। ਇਹਨਾਂ ਨੂੰ ਆਪਾਂ ਹੁਣ ਲਵਾਂਗੇ ਢੱਕ, ਥੋੜ੍ਹਾ ਪਾਣੀ ਪਾ ਕੇ ਇਹਨੂੰ ਢੱਕ ਲੈਣਾ। ਆਲੂ ਹੋ ਜਾਣਗੇ, ਫਿਰ ਆਪਾਂ ਇਹਦੇ ਚ ਪਾਵਾਂਗੇ ਪਾਲਕ। ਬਸ। ਪਾ ਦੇ ਥੋੜ੍ਹਾ ਹੋਰ। ਹਾਂ, ਪਾ ਦੇ, ਸਾਰਾ ਹੀ ਪੈ ਜਾਣਾ। ਥੋੜ੍ਹਾ ਤੇਲ ਲਿੱਤਾ ਜੇ ਸਰੋਂ ਦਾ, ਇਹਦੇ ਚ ਇੱਕ ਅੱਧੀ ਕੜਛੀ ਲਿੱਤੀ ਜੀ ਤੇਲ ਸਰੋਂ ਦਾ। ਤੇ ਆਪਾਂ ਇਹ ਪਾਲਕ ਹੈਗੀ ਸੀ ਅੱਧਾ ਕਿੱਲੋ, ਤੇ ਆਪਾਂ ਇਹਨੂੰ ਕੱਟਿਆ ਛੋਟਾ ਛੋਟਾ ਧੋ ਕੇ, ਤੇ ਇਹਨੂੰ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਤੜਕਾ ਲਾਉਣ ਲੱਗੇ ਆਂ। ਥੋੜ੍ਹਾ ਜੀਰਾ ਪਾਉਣਾ ਸੀ ਵਿੱਚ, ਚਲੋ।
ਜੀਰਾ ਉਹਦੇ ਚ ਵੀ ਤੇ ਪਾਇਆ।
ਹਾਂ, ਹਾਂ। ਚਲੋ। ਚੱਲ, ਇਹਨੂੰ ਪਹਿਲਾਂ ਮਾਰ ਲੈ ਕੜਛੀ। ਆਹ ਦੇਖੋ, ਇਸ ਤਰ੍ਹਾਂ ਦੇ ਹੋ ਗਏ ਆ। ਇਹ ਦੇਖੋ, ਇਹ ਦੇਖੋ, ਜਿਸ ਤਰ੍ਹਾਂ ਤਿੰਨ ਹਿੱਸੇ ਗਲ ਜਾਣ, ਇੱਕ ਹਿੱਸਾ ਰਹਿ ਜਾਵੇ ਆਲੂਆਂ ਦਾ। ਤੇ ਹੁਣ ਆਪਾਂ ਇਹਦੇ ਚ ਇਹ ਥੋੜ੍ਹੀ ਕਸਤੂਰੀ ਮੇਥੀ ਪਾ ਦਾਂਗੇ। ਕਸਤੂਰੀ ਮੇਥੀ ਪਾ ਦਿੱਤੀ। ਤੇ ਇਹ ਹੁਣ ਆਪਾਂ ਜਿਹੜੀ ਪਾਲਕ ਸੀ ਇੱਧਰ, ਆਪਾਂ ਇਹਨੂੰ ਤੜਕਾ ਲਾਇਆ ਸੀ ਪਾਲਕ ਨੂੰ, ਆਪਾਂ ਇਹ ਪਾ ਦੇਣੀ ਇਹਦੇ ਚ। ਇਹ ਵੇਖੋ।
ਇਸ ਤਰ੍ਹਾਂ ਪਾ ਕੇ ਸਾਰੇ। ਹੁਣ ਆਪਾਂ ਇਹਨੂੰ 5 ਮਿੰਟ ਇਸ ਨੂੰ ਆਪਾਂ, ਕਿਉਂ ਪਾਲਕ ਆਪਾਂ ਭੁੰਨ ਲਈ ਸੀ ਪਹਿਲਾਂ ਤੇ ਆਲੂ ਵੀ ਹੋ ਗਏ ਆ। ਇਹਨੂੰ ਹੁਣ ਆਪਾਂ 5 ਮਿੰਟ ਫਿਰ ਢੱਕ ਕੇ ਰੱਖਣਾ ਹੈ। 5 ਮਿੰਟ ਆਪਾਂ ਨੂੰ ਢੱਕਣਾ। ਆਹ, ਵਾਹ ਵਾਹ, ਇਹ ਵੇਖੋ, ਇਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ। ਇਹ ਵੇਖੋ, ਹੁਣ ਆਪਾਂ ਇਹਨੂੰ ਇਹ 'ਚ ਪਲਟ ਲੈਂਦੇ ਆ। ਆਲੂ ਪਾਲਕ ਬਣ ਕੇ ਤਿਆਰ ਹੋ ਗਏ ਆ। ਇਹ ਵੇਖੋ, ਇਹ ਦੇਖੋ, ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਵੇਖੋ, ਇਹ ਵੇਖੋ, ਕਿੰਨੀ ਸੋਹਣੀ ਸ਼ਕਲ ਬਣਨੀ ਹੈ ਜੀ। ਹੁਣ ਤੁਸੀਂ ਇਹਨੂੰ ਇਹਦੇ ਨਾਲ ਚਪਾਤੀ ਨਾਲ ਖਾਓ, ਪਰੌਂਠੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਸਵਾਦ ਹੈ, ਬੱਚਿਆਂ ਨੂੰ ਵੀ ਬੜਾ ਪਸੰਦ ਹੈ। ਤੇ ਆਪਾਂ ਪਨੀਰ ਪਾਲਕ ਵੀ ਬਣਾਉਂਦੇ ਆ ਤੇ ਅਸੀਂ ਆਲੂ ਪਾਲਕ ਵੀ ਇੱਕ ਵਾਰੀ ਬਣਾ ਕੇ ਦੇਖੀਏ, ਮੇਰੇ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਸਵਾਦ ਬਣਦਾ ਜੇ। ਤੇ ਇਸ ਤਰ੍ਹਾਂ ਹੀ ਤੁਸੀਂ ਬਣਾਓ ਤੇ ਖਾਓ, ਤੇ ਬਣਾ ਕੇ ਤੇ ਖਾ ਕੇ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦੇ ਬਣੇ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.